ਦੇ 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 ਦਿੱਚੀ ਜਾਣੀ ਸੈਟ ਹੋ ਗਈ। ਕੀ ਜਾਣ ਦੀ ਗੱਲ ਨਹੀਂ ਮੇਰੇ ਤੋਂ ਸਿੱਧੀ ਕਰਾਈਏ। ਅਹ ਤਿਰਨਨ ਮਾਜੀ ਅਹ ਕੀ ਕਾਲ ਹੋਈ ਜਾਂਦੀ ਹੈ? ਮਾਜੀ ਅਸਲ ਤਨਾ ਮਤਲਬ ਬੈਂਡਰ ਦੇ ਵਿੱਚ ਇੱਕ ਬੱਚੇ ਡਾੜੇ ਨੇ। ਥੋੜੇ ਟਾਈਮ ਬਾਅਦ ਸਾਡੇ ਕੋਲ ਕਾਲ ਆਉਂਦੀ ਆ ਬੈਂਡਰ ਐਕਸੀਡੈਂਟ ਹੋ ਗਿਆ। ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਉਹਦੀ ਬੈਂਡ ਨੋਟ ਕਰਵਾਤੀ ਤੇ ਜਦੋਂ ਬੱਚਿਆਂ ਹਾਲਾਤ ਦੇਖ ਕੇ ਬੱਚੇ ਚਲੋ ਅਸੀਂ ਇੱਥੇ ਹਸਪੀਟਲ ਲੈ ਆਏ।

ਬਰਲ ਜੇ ਦਾ ਸ਼ਰੈਮਖਾਰੀ ਪਬਲਿਕ ਨੇ ਵੀ ਦੇਖੀ ਆ ਪ੍ਰਸ਼ਾਸਨਿਕ ਅਪਲਾ ਮੁੱਖ ਤੇ ਕੌਂਸਲ ਹਾਂਜੀ ਹਾਂ ਪ੍ਰਸ਼ਾਸਨ ਪਹੁੰਚ ਗਿਆ ਪੁਲਿਸ ਵੀ ਮੁਕ ਤੇ ਪਹੁੰਚੀ ਆ ਨਾਮ ਆ ਜੀ ਹਾਂਜੀ ਮੇਰਾ ਨਾਮ ਏਐਸਏ ਜਸਵਿੰਦਰ ਸਿੰਘ ਐਸਐਸਐਫ ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀ ਆ ਜੀ ਕੀ ਗੱਲ ਹੋਈ ਜੀ ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਬੈਨ ਜਿਹੜੀ ਆ ਬੱਬਾ ਸਕੂਲ ਦੀ ਹੈ ਕਾਰ ਵੈਲਿਊਜ਼ ਦੀ ਬੈਨ ਸੀਗੀ ਇਹਦੇ ਵਿੱਚ ਕਰੀਬ 10 ਕ ਬੱਚੇ ਸੀਗੇ ਜੋ ਕਿ ਜੋ ਐਨਓ ਜੋ ਕਿ ਇਹਨਾਂ ਐਕਸੀਡੈਂਟ ਕਰਕੇ ਗਿਆ ਉਹ ਉਹ ਬੰਦੇ ਦੀ दारू ਪੀਤੀ ਹੋਈ ਸੀ दारू ਪੀਣ ਦੇ ਬਾਬ ਜੀ ਤੋਂ ਉਲਟਾ ਸਗੋਂ ਇਹ ਡਰਾਈਵਰ ਨਾਲ ਵੀ ਮਾੜੀ ਮੁੱਟੀ ਨੇ ਹੱਥੋਂ ਵਾਈ ਕੀਤੀ ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾ ਸੀ ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਾਰਮਲ ਸੱਟਾਂ ਲੱਗੀਆਂ ਨੇ ਨਾਲ ਹੀ ਇੱਕ ਇਧਰੋਂ ਸਾਡੇ ਆਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੀ ਬੱਸ ਸੀਗੀ ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ ਕਿਸੇ ਕਿੰਨੇ ਕ ਬੱਚੇ ਸੀ ਬੱਚੇ ਤਕਰੀਬ ਹੈਗੇ ਸੀ 10 ਕ ਬੱਚੇ ਸੀਗੇ 6 7 ਬੱਚੇ ਬੱਚੇ ਕਿਧਰੋਂ ਆ ਰਹੇ ਸੀ ਤੇ ਕਿਧਰੋਂ ਗੱਡੀ ਆਈ ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਤੋਂ ਭਾਨੀਗੜ ਤੋਂ ਲੈ ਕੇ ਸਕੂਲ 'ਚ ਜਾ ਰਹੇ ਸੀ ਜੀ ਲੈ ਕੇ ਹਾਂ ਜਿਹੜੀ ਗੱਡੀ ਸੀ ਉਹ ਕਿਧਰੋਂ ਆ ਰਹੀ ਸੀ ਇਹ ਇਧਰੋਂ ਆਪਣੇ ਭਾਨੀਗੜ ਸਾਈਡ ਤੋਂ ਨਹੀਂ ਤਕਰੀਬਨ ਉਹ ਬੰਦੇ ਜਿਹੜਾ ਪੁਲਿਸ ਨੇ ਫੜ ਲਿਆਗੇ ਜੀ ਹਾਂਜੀ ਹਾਂ ਉਹ ਮੌਕੇ ਤੇ ਫੜ ਲਿਆ ਫੜਿਆ ਉਹਨੂੰ ਨਾਲ ਹੀ ਥਾਣਾ ਭਾਨੀਗੜ ਦੇ ਮੁਲਾਜ਼ਮ ਆ ਗਏ ਸੀ ਉਹਨਾਂ ਦੇ ਹਵਾਲੇ ਕਰਤਾ ਸੇ ਦੇ ਰਿਵਾਂ ਬਚਾਰੇਗਾ ਜੀ ਬਚਾਰੇਗਾ ਜੀ ਜੇ ਨੁਕਸਾਨ ਨਹੀਂ ਨਹੀਂ ਕੋਈ ਮੇਜਰ ਨੁਕਸਾਨ ਨਹੀਂ ਗੱਡੀ ਮਨ ਲੋ ਪੂਰੀ ਡੈਮੇਜ ਹੋ ਗਈ ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ